ਸੋ ਜਿਨ੍ਹਾਂ ਵੀ ਮਾਈਆਂ ਭਾਈਆਂ ਨੂੰ ਸ਼ੂਗਰ ਦੀ ਸ਼ਿਕਾਇਤ ਆ, ਤਾਂ ਉਹ ਪਿੰਡ ਭਾਈ ਰੂਪਾ ਵਿਖੇ ਡੇਰਾ ਖੂਹੀਆਂ ਵਾਲਾ ਵੱਜਦਾ ਜੀ, ਉੱਥੇ ਹਰ ਸੰਡੇ ਐਤਵਾਰ ਨੂੰ ਕਾੜਾ ਪਿਆਇਆ ਜਾਂਦਾ ਜੀ, ਜਿਹੜਾ ਬਿਲਕੁਲ ਨਿਸ਼ੁਲਕ ਤੇ ਫ੍ਰੀ ਆ। ਸੋ ਜਿਨ੍ਹਾਂ ਵੀ ਮੇਰਾ ਭੈਣਾਂ ਨੂੰ ਜਾਂ ਵੀਰਾਂ ਨੂੰ ਸ਼ੂਗਰ ਦੀ ਸ਼ਿਕਾਇਤ ਆ, ਤਾਂ ਉਹ ਪਿੰਡ ਭਾਈ ਰੂਪਾ ਵਿਖੇ ਜਲਾਲ ਰੋਡ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਹਰ ਸੰਡੇ ਇਹ ਚੀਜ਼ ਕਾੜਾ ਪਿਆਇਆ ਜਾਂਦਾ ਗਾ, ਇਹ ਬਿਲਕੁਲ ਫ੍ਰੀ ਆ। ਸੋ ਜਿੰਨਾ ਵੀ ਮੇਰੇ ਮਾਈਆਂ ਭਾਈਆਂ ਨੂੰ ਇਹ ਤਕਲੀਫ ਆ, ਤਾਂ ਉਹ ਇਸ ਦਰਬਾਰ ਸਾਹਿਬ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਭੈਣ ਭਾਈ ਦਾ ਮਦਦ ਹੋ ਸਕੇ, ਸਹਾਇਤਾ ਹੋ ਸਕੇ। ਜੇਕਰ ਸੰਗਤ ਦੀ ਗੱਲ ਕਰੀਏ ਤਾਂ ਸੰਗਤ ਬਹੁਤ ਹੀ ਦੂਰੋਂ ਦੂਰੋਂ ਇੱਥੇ ਪਹੁੰਚ ਰਹੀ ਹੈ। ਸੋ ਵੱਖ-ਵੱਖ ਮਰੀਜ਼ਾਂ, ਵੱਖ-ਵੱਖ ਰੋਗਾਂ ਨੂੰ ਇੱਥੇ ਮਰੀਜ਼ ਪਹੁੰਚ ਰਹੇ ਆ। ਸੋ ਜੋ ਕਾੜਾ ਪੀ ਕੇ ਇੱਥੋਂ ਠੀਕ ਹੋ ਰਹੇ ਆ। ਸੋ ਜਿਹਨੂੰ ਵੀ ਦੁੱਖ ਤਕਲੀਫ ਆ, ਸੋ ਇੱਥੇ ਭਾਈ ਰੂਪਾ ਵਿਖੇ, ਡੇਰਾ ਖੂਹੀਆਂ ਵਾਲਾ ਵਿਖੇ ਹਰ ਐਤਵਾਰ ਨੂੰ ਪਹੁੰਚੋ।